ਜੇਕਰ ਤੁਸੀਂ ਵੀ ਫਨ ਸ਼ਨ ਕਰਦੇ ਹੋ, ਸ਼ਰਾਬ ਪੀ ਕੇ ਗੱਡੀ ਚਲਾਉਂਦੇ ਹੋ, ਤਾਂ ਹੁਣ ਸਾਵਧਾਨ ਹੋ ਜਾਓ, ਕਿਉਂਕਿ ਪੁਲਿਸ ਨੇ ਹੁਣ ਚੱਕ ਲਿਆ ਆ ਡੰਡਾ ਤੇ ਕਰ ਦੇਣੀ ਵੱਡੀ ਕਾਰਵਾਈ। ਅਸੀਂ ਨਹੀਂ ਕਹਿੰਦੇ ਪਏ, ਪੁਲਿਸ ਦੇ ਵੱਡੇ ਅਧਿਕਾਰੀ ਕਹਿੰਦੇ ਪਏ ਨੇ। ਉਹਨਾਂ ਦਾ ਕਹਿਣਾ ਹੈਗਾ ਕਿ ਲਗਾਤਾਰ ਘਟਨਾਵਾਂ ਹੋ ਰਹੀਆਂ ਸੀ, ਐਕਸੀਡੈਂਟ ਹੋ ਰਹੇ ਸੀ, ਖੁਦ ਦੀ ਜਾਨ ਵੀ ਜਿਹੜੀ ਹੈਗੀ ਸੀ ਜੋਖਮ ਦੇ ਵਿੱਚ ਪਾ ਦਿੰਦੇ ਸੀ। ਇਹ ਕਈ ਸ਼ਰਾਬੀ ਤੇ ਦੂਸਰਿਆਂ ਦੀ ਜਾਨ ਲੈਣ ਦੇ ਕਾਰਨ ਵੀ ਬਣ ਜਾਂਦੇ ਹੁੰਦੇ ਸੀ। ਹੁਣ ਸਾਡੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਗਏ ਨੇ, ਵੱਡੀ ਰਣਨੀਤੀ ਤਿਆਰ ਕਰ ਲਿੱਤੀ ਗਈ ਹੈਗੀ ਹੈ ਕਿ ਜਿਹੜਾ ਨੌਜਵਾਨ, ਜਿਹੜਾ ਸ਼ਖਸ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਹੈ, ਸਾਡੇ ਆ ਗਿਆ ਕਾਬੂ ਤਾਂ ਫਿਰ ਅਸੀਂ ਤਾਂ ਫਿਰ ਚੱਕ ਦੇਣੇ ਆ ਫੱਟੇ। ਤੇ ਤੁਸੀਂ ਆਪ ਹੀ ਸੁਣ ਲਓ ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ। ਫੈਸਲਾ ਬਹੁਤ ਵਧੀਆ ਕੀਤਾ ਆ, ਲੇਕਿਨ ਕਿਤੇ ਨਾ ਕਿਤੇ ਲੀਡਰਾਂ ਦੇ ਜਿਹੜੇ ਹੈਗੇ ਆ ਫੋਨ ਆ ਜਾਇਆ ਕਰਨੇ ਆ, ਫੇਰ ਦਬਾਅ ਪੈ ਜਾਇਆ ਕਰਨਾ ਕਿ ਜਿਹੜੇ ਵੱਡੇ ਮਗਰਮੱਛ ਉਹ ਬਚ ਜਾਇਆ ਕਰਨੇ ਹੈਗੇ ਕਿ ਆਮ ਇਨਸਾਨ ਪਿਸ ਜਾਇਆ ਕਰਨਾ ਹੈ ਚੱਕੀ ਵਾਂਗੂ। ਇਹ ਤਾਂ ਸਾਡਾ ਸਿਸਟਮ ਹੈਗਾ ਆ। ਲੇਕਿਨ ਦੇਖੋ ਕਿੰਨਾ ਚਿਰ ਸਰਕਾਰਾਂ ਦਬਾਅ ਪਾਉਂਦੀਆਂ ਕਿ ਕਿੰਨਾ ਚਿਰ ਪ੍ਰਸ਼ਾਸਨ ਆਪਣੀ ਕਾਰਵਾਈ ਕਰਦਾ ਹੈ, ਤਾਂ ਸਮਾਂ ਹੀ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਹਾਲਾਤ ਦੇਖ ਕੇ, ਖਬਰ ਦੇਖ ਕੇ ਮਨ ਨੂੰ ਖੁਸ਼ੀ ਜ਼ਰੂਰ ਹੋਈ ਹੈ ਕਿ ਸਰਕਾਰਾਂ ਹੁਣ, ਪੰਜਾਬ ਪੁਲਿਸ ਹੁਣ ਬਿਲਕੁਲ ਇਸ ਚੀਜ਼ ਉੱਤੇ ਨੱਥ ਪਾਏਗੀ ਔਰ ਕ੍ਰਾਈਮ ਨੂੰ ਕੰਟਰੋਲ ਕਰਨ ਲਈ ਕੋਸ਼ਿਸ਼ ਕਰੇਗੀ। ਬਾਕੀ ਸਾਡੇ ਵੱਲੋਂ ਮੁਬਾਰਕਾਂ ਇਸ ਤਰ੍ਹਾਂ ਦੇ ਉਪਰਾਲੇ ਕਰਨ ਵਾਸਤੇ ਪੰਜਾਬ ਪੁਲਿਸ ਨੂੰ।
ਅੱਜ ਲੁਧਿਆਣਾ ਦੇ ਵਿੱਚ ਪੰਜਾਬ ਭਰ ਦੇ ਐਸਪੀ ਟ੍ਰੈਫਿਕ, ਡੀਐਸਪੀ ਟ੍ਰੈਫਿਕ ਔਰ ਟ੍ਰੈਫਿਕ ਇੰਚਾਰਜ ਦੀ ਇੱਕ ਸਾਂਝੀ ਮੀਟਿੰਗ ਕੀਤੀ ਗਈ, ਜਿਸ ਮੀਟਿੰਗ ਦੇ ਤਹਿਤ ਪਿਛਲੇ ਕੁਝ ਸਾਲਾਂ ਦੇ ਵਿੱਚ, ਪਿਛਲੇ ਖਾਸ ਕਰਕੇ ਦੋ ਸਾਲਾਂ ਦੇ ਵਿੱਚ ਟ੍ਰੈਫਿਕ ਦੇ ਵਿੱਚ ਪੰਜਾਬ ਦਾ ਜੋ ਇੱਕ ਨਾਂ ਦੇਸ਼ ਦੇ ਵਿੱਚ ਇੱਕ ਮੋਢੀ ਸੂਬੇ ਦੇ ਵਜੋਂ ਜਾਣਨ ਲੱਗਿਆ ਟ੍ਰੈਫਿਕ ਮੈਨੇਜਮੈਂਟ ਲਈ, ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਰਹਿਨੁਮਾਈ ਦੇ ਤਹਿਤ ਜੋ ਪੰਜਾਬ ਨੇ ਨਵੇਂ ਇਨੀਸ਼ੀਏਟਿਵ ਲਏ ਨੇ, ਖਾਸ ਕਰਕੇ ਸੜਕ ਸੁਰੱਖਿਆ ਫੋਰਸ, ਜਿਹੜੀ ਕਿ ਦੇਸ਼ ਦੀ ਇੱਕ ਨਿਵੇਕਲੀ ਫੋਰਸ ਬਣੀ ਆ, ਉਹਦੇ ਤਹਿਤ ਅੱਜ ਡਿਸਟ੍ਰਿਕਟ ਟ੍ਰੈਫਿਕ ਇੰਚਾਰਜਸ ਨਾਲ ਮੀਟਿੰਗ ਕੀਤੀ ਗਈ। ਪੰਜਾਬ ਦੇ ਵਿੱਚ ਟ੍ਰੈਫਿਕ ਐਕਸੀਡੈਂਟਾਂ ਦੇ ਵਿੱਚ ਜੋ ਮੌਤ ਦਰ ਹੈਗੀ ਆ, ਉਹਨੂੰ ਅਸੀਂ ਇੱਕ ਮੋੜਾ ਪਾਉਣ ਦੇ ਵਿੱਚ ਕਾਮਯਾਬ ਹੋਏ ਹਾਂ ਔਰ ਉਸ ਮੋੜੇ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਟਰੈਂਥਨ ਕਰ ਪਾਈਏ, ਉਹਦੇ ਲਈ ਜ਼ਿਲ੍ਹਿਆਂ ਦੇ ਐਸਪੀ, ਡੀਐਸਪੀਜ਼ ਨਾਲ ਮੁਲਾਕਾਤ ਕੀਤੀ ਗਈ। ਸਾਨੂੰ ਸਮੱਸਿਆ ਆਈ ਉਹ ਡਰੰਕਨ ਡਰਾਈਵਿੰਗ ਦੀ ਹੈਗੀ ਆ, ਜਿਹੜੀ ਸ਼ਰਾਬ ਪੀ ਕੇ ਗੱਡੀ ਚਲਾਉਣ ਦੀ ਹੈਗੀ ਆ। ਉਹਦੇ ਲਈ ਅਸੀਂ ਅੱਜ ਵਿਚਾਰ ਸਾਂਝੇ ਕੀਤੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਨਾਕਾਜ਼ ਪਲਾਨ ਕਰਨੇ ਨੇ, ਜਿਨ੍ਹਾਂ ਨੂੰ ਅਸੀਂ ਸੋਬਰਟੀ ਚੈੱਕ ਪੋਸਟ ਦਾ ਨਾਂ ਦੇ ਰਹੇ ਹਾਂ, ਜਿੱਥੇ ਕਿ ਉਹ ਜਿਹੜੇ ਸ਼ਰਾਬ ਪੀ ਕੇ ਗੱਡੀ ਚਲਾ ਰਹੇ ਨੇ ਉਹਨਾਂ ਨੂੰ ਚੈੱਕ ਕੀਤਾ ਜਾਵੇ, ਉਹਨਾਂ ਦੀ ਗੱਡੀ ਨੂੰ ਇੰਪਾਊਂਡ ਕੀਤਾ ਜਾਵੇ ਤਾਂ ਕਿ ਉਹ ਆਪਣੀ ਜਾਨ ਅਤੇ ਦੂਜਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਉਣ।